ਹੁਣੇ ਹੁਣੇ ਬਜ਼ੁਰਗ ਬਾਪੂ ਜੀ ਦੱਸ ਰਹੇ ਸੀ, ਕਹਿੰਦੇ ਜਿਹੜੀ ਪਹਿਲਾਂ ਇਹਨਾਂ ਨੇ ਰੋਡ ਵਗੈਰਾ ਜਿਹੜੀਆਂ ਲਾਈਆਂ ਸੀ, ਪੈਡ ਵਗੈਰਾ ਲਾਈਆਂ ਸੀ, ਤੇ ਉਹ ਜਦੋਂ ਖੁੱਲ ਰਹੀਆਂ ਸੀ ਤੇ ਸੰਗਤ ਦੇ ਵਿੱਚ ਗੱਲਾਂ ਕਰ ਰਹੀ ਸੀ ਕਿ ਇਹ ਪੈਡ ਜੇ ਕਹਿੰਦੇ ਵੀ ਮੁਰੰਮਤ ਕਰਨੀ ਅਸੀਂ ਤੇ ਇਹ ਕਿਉਂ ਖੋਲੀਆਂ ਜਾ ਰਹੀਆਂ। ਮਤਲਬ ਕਿ ਉਸ ਵੇਲੇ ਇਹਨਾਂ ਨੂੰ ਪਤਾ ਲੱਗ ਗਿਆ ਸੰਗਤ ਨੂੰ ਕਿ ਇਹ ਕੋਈ ਨਾ ਕੋਈ ਛੇੜਖਾਨੀ ਕਰ ਰਹੇ ਨੇ, ਤੇ ਉਸ ਵੇਲੇ ਜੇ ਕਿਤੇ ਐਕਸ਼ਨ ਲਿਆ ਜਾਂਦਾ, ਉਸ ਵੇਲੇ ਜੇ ਕੋਈ ਗੱਲ ਹੋ ਜਾਂਦੀ ਜਾਂ ਅੰਦਰ ਜਾ ਕੇ ਮੈਨੇਜਰ ਨੂੰ ਘੇਰ ਲੈਂਦੇ ਜਾਂ ਉਹਨਾਂ ਨਾਲ ਗੱਲ ਕਰ ਲੈਂਦੇ, ਸ਼ਾਇਦ ਆ ਜਿਹੜਾ ਭਾਣਾ ਸੀ ਇਹ ਵਾਪਰਦਾ ਨਾ। ਮੈਨੂੰ ਬੜਾ ਅਫਸੋਸ ਹੈ ਕਿ ਅਸੀਂ ਜਿਨ੍ਹਾਂ ਨੂੰ ਨਾਸਤਕ ਕਹਿੰਦੇ ਆ ਨਾ, ਇੰਗਲੈਂਡ ਦੇ ਜਿਹੜੇ ਲੋਕ ਨੇ ਉਹਨਾਂ ਕੋਲ ਇੱਕ ਓਲਡ ਲੰਡਨ ਹੈ, ਓਲਡ ਲੰਡਨ ਨਾਂ ਦੀ ਇੱਕ ਸਿਟੀ ਹੈ, ਤੇ ਉੱਥੇ ਜੇ ਤੁਸੀਂ ਮੇਖ ਵੀ ਪੱਟਣੀ ਹੈ ਨਾ, ਉਹ ਮੇਖ ਵੀ ਸਰਕਾਰ ਵੱਲੋਂ ਰਿਟਰਨ ਦੇ ਵਿੱਚ ਲੈਣਾ ਪੈਂਦਾ ਕਿ ਅਸੀਂ ਇੱਥੋਂ ਮੇਖ ਪੱਟਣੀ ਹੈ, ਤੇ ਉਹਦੇ ਨਾਲ ਦੀ ਜਿਹੜੀ ਮੇਖ ਹੁੰਦੀ ਹੈ ਉਹਨੇ ਸਾਈਜ਼ ਦੀ ਉਹੀ ਕੁਆਲਿਟੀ ਦੀ ਉਹ ਲਾਉਣੀ ਪਏਗੀ। ਇੰਨਾ ਜ਼ਿਆਦਾ ਉੱਥੇ ਸਟ੍ਰਿਕਟ ਹੈ ਕੰਮ। ਉਹ ਕਿਉਂ ਸਾਂਭਿਆ ਹੋਇਆ ਓਲਡ ਲੰਡਨ? ਇਸ ਕਰਕੇ ਕਿ ਸਾਡੇ ਪੁਰਖਿਆਂ ਨੇ ਵਸਾਇਆ ਸੀ ਉਹ, ਤੇ ਅਸੀਂ ਇੱਥੋਂ ਇੱਟ ਵੀ ਨਹੀਂ ਪੱਟਣ ਦੇ ਸਕਦੇ। ਉਸ ਗਲੀ ਦੀ ਜੇ ਇੱਟ ਬਦਲਣੀ ਹੋਵੇ ਤੇ ਪਹਿਲਾਂ ਸਰਕਾਰ ਕੋਲ ਫਾਈਲ ਦੇਣੀ ਪੈਂਦੀ ਕਿ ਆਹ ਇੱਟ ਖਰਾਬ ਹੋਈ ਆ, ਇਹ ਗਲੀ ਦੇ ਵਿੱਚੋਂ ਅਸੀਂ ਬਦਲਣਾ ਚਾਹੁੰਦੇ ਹਾਂ, ਤੇ ਸਰਕਾਰ ਉਹਨਾਂ ਨੂੰ ਚਿੱਠੀ ਦਿੰਦੀ ਹੈ, ਫਿਰ ਜਾ ਕੇ ਉਹ ਇੱਟ ਬਦਲੀ ਜਾਂਦੀ। ਤੇ ਅੱਜ ਉਹਨਾਂ ਦਾ ਲੰਡਨ ਜੋ ਅੱਜ ਤੋਂ 200, 400, 500 ਸਾਲ ਪਹਿਲਾਂ ਜਿਵੇਂ ਸੀ, ਅੱਜ ਓਲਡ ਲੰਡਨ ਉੱਦਾਂ ਹੀ ਹੈ। ਤੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਅੱਜ ਸਾਡੀ ਕੌਮ ਨੂੰ ਪੂਰੀ ਨੂੰ ਅਜੇ 550 ਸਾਲ ਹੋਇਆ, ਤੇ ਐਸ ਮੈਨੂੰ ਲੱਗਦਾ ਆਹ ਜਿਹੜੀ ਡਿਉਢੀ ਹੈ ਇਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਲਖਤੇ ਜਿਗਰ ਕੰਵਰ ਨੌ ਨਿਹਾਲ ਸਿੰਘ ਨੇ ਬਣਾਈ ਸੀ, ਅੱਜ ਤੋਂ 200 ਸਾਲ ਪਹਿਲਾਂ, 150 ਸਾਲ ਪਹਿਲਾਂ ਬਣਾਈ ਸੀ ਇਹ। ਤੇ ਇਹਨੂੰ ਕਿੰਨਾ ਕੁ ਚਿਰ ਹੋ ਗਿਆ ਵੀ ਇਹ ਡਿੱਗਣ ਵਾਲੀ ਹੋ ਗਈ, ਇਸ ਨੂੰ ਕੁਝ ਨਹੀਂ।
ਬਿਲਕੁਲ ਇਹੀ ਸੰਗਤ ਇਹ ਕਹਿ ਰਹੀ ਹੈ ਕਿ ਜੇ 150 ਸਾਲ ਪੁਰਾਣੀ ਡਿਉੜੀ ਡਿੱਗਣ ਦਾ ਖਦਸ਼ਾ ਹੈ ਤਾਂ ਅੰਦਰ ਦਰਬਾਰ ਸਾਹਿਬ ਤਾਂ ਉਸ ਤੋਂ ਵੀ ਪੁਰਾਣਾ ਹੈ।
ਮੈਂ ਤਾਂ ਸੋਸ਼ਲ ਮੀਡੀਆ ਤੇ ਵੀ ਇਹ ਸਵਾਲ ਕੀਤਾ ਸੀ ਕਿ ਕੱਲ ਨੂੰ ਤੁਸੀਂ ਕਹੋਗੇ ਕਿ ਦਰਬਾਰ ਸਾਹਿਬ ਦਾ ਸੋਨਾ ਬੜਾ ਪੁਰਾਣਾ ਹੋ ਗਿਆ ਤੇ ਉਹਦੇ ਪੱਤਰੇ ਲਾਹ ਦਿਓ, ਸੋਨੇ ਜਿੰਨਾ ਵੀ ਉਹਦਾ ਸੋਨਾ ਲੱਗਾ ਹੋਇਆ ਉਹ ਸੋਨਾ ਲਾਹ ਦਿਓ, ਜਾਂ ਦਰਬਾਰ ਸਾਹਿਬ ਦੀ ਡਿਉਢੀ ਬੜੀ ਪੁਰਾਣੀ ਹੋ ਗਈ। ਸਾਡੀ ਕੌਮ ਕੋਲ ਤਾਂ ਦਰਬਾਰ ਸਾਹਿਬ ਦੀ ਸਭ ਤੋਂ ਪੁਰਾਣੀ ਡਿਉਢੀ ਹੈ। ਉਸ ਡਿਉਢੀ ਨੂੰ ਮੁਰੰਮਤ ਕਰਕੇ ਉਹਦੇ ਤੇ ਕਲਰ ਕਰਕੇ ਉਹਨੂੰ ਰੰਗ ਕਰਕੇ ਖੂਬਸੂਰਤ ਬਣਾ ਦਿੱਤਾ ਗਿਆ। ਉਸ ਡਿਉਢੀ ਨੂੰ ਕਿਉਂ ਨਹੀਂ ਢਾਇਆ ਗਿਆ ਜਦ ਕਿ ਉਹ ਇਹਦੇ ਨਾਲੋਂ ਜ਼ਿਆਦਾ ਪੁਰਾਣੀ ਹੈ? ਸੋ ਸਵਾਲ ਤਾਂ ਬਹੁਤ ਨੇ ਇਹ ਕੌਮ ਕੋਲ, ਜੇ ਕੌਮ ਕਰਨਾ ਚਾਹੇ ਤਾਂ।
ਤੁਹਾਡਾ ਇਹ ਜਿਹੜਾ ਰੋਸ ਦਾ ਤਰੀਕਾ ਹੈ, ਗੁਰੂ ਸ਼ਬਦ ਨਾਲ ਜੁੜ ਕੇ ਗੁਰੂ ਦੀ ਕੀਰਤਨ ਦਾ ਰਸ ਲੈ ਕੇ, ਉਹ ਤੁਸੀਂ ਕਦੋਂ ਤੱਕ ਇੱਥੇ ਬੈਠੇ ਹੋ ਤੇ ਤੁਹਾਡੀ ਅੱਗੇ ਕੀ ਡਿਮਾਂਡ ਹੈ ਐਸਜੀਪੀਸੀ ਤੋਂ?
ਦੇਖੋ ਜੀ, ਜਿੰਨਾ ਦੇਰ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਨੀ ਦੇਰ ਤੱਕ ਅਸੀਂ ਹਜ਼ੂਰ ਦੇ ਹਾਜ਼ਰੀ ਦੇ ਵਿੱਚ ਕੀਰਤਨ ਕਰਾਂਗੇ, ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ।
ਕੀ ਕੀ ਮੰਗਾਂ ਨੇ ਤੁਹਾਡੀਆਂ?
ਮੰਗ ਇਹ ਹੈ ਕਿ ਸਭ ਤੋਂ ਪਹਿਲਾਂ ਜਿਹੜੀ ਆ ਕਾਰ ਸੇਵਾ ਦੇ ਨਾਂ ਦੇ ਉੱਤੇ ਉਜਾੜ ਸੇਵਾ ਸ਼ੁਰੂ ਕੀਤੀ ਹੋਈ ਹੈ, ਸਭ ਤੋਂ ਪਹਿਲਾਂ ਤੇ ਇਹ ਬੰਦ ਹੋਵੇ, ਕਿਉਂਕਿ ਕਿਸੇ ਨੂੰ ਅਥਾਰਟੀ ਨਹੀਂ ਹੈ ਕੌਮ ਦੀ ਕਿਸੇ ਚੀਜ਼ ਦੇ ਨਾਲ ਛੇੜਛਾੜ ਕਰਨ ਦੀ, ਉਹ ਵੀ ਇਸ ਸਰਪ੍ਰਸਤੀ ਦੇ ਵਿੱਚ ਕਿ ਕੋਈ ਇੱਕ ਸ਼ਖਸ ਖੜਾ ਹੋ ਜਾਂਦਾ, ਉਹ ਕਹਿੰਦਾ ਮੈਂ ਬਾਬਾ ਆ, ਉਹ ਖੜਾ ਹੋ ਕੇ ਤੇ ਇਹ ਐਲਾਨ ਕਰ ਦਿੰਦਾ ਕਿ ਮੇਰੇ ਕੋਲ ਅਥਾਰਟੀ ਆ, ਮੈਂ ਸ਼੍ਰੋਮਣੀ ਕਮੇਟੀ ਨਾਲ ਗੱਲ ਕਰ ਲਈ ਹੈ। ਐਵੇਂ ਤੇ ਕੌਮ ਦੇ ਵਿੱਚੋਂ ਕੋਈ ਵੀ ਬਜ਼ੁਰਗ ਖੜਾ ਹੋ ਕੇ ਕਹਿ ਦੇਗਾ ਕਿ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਨਾ ਹੋਣ ਦਿਓ। ਇੱਦਾਂ ਦੀ ਕੋਈ ਗੱਲ ਨਹੀਂ ਹੈ। ਸੋ ਸੋ ਕਹਾਣੀ ਇਹ ਹੈ ਕਿ ਜਿਹੜਾ ਇੱਕ ਸ਼ਖਸ ਨੂੰ ਸਪੁਰਦਗੀ ਦੇ ਦੇਣੀ, ਇੱਕ ਤਾਂ ਪਹਿਲਾਂ ਉਹ ਬੰਦ ਹੋਵੇ। ਸਾਡੀ ਮੰਗ ਇਹ ਹੈ ਕਿ ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਸੱਦ ਕੇ ਤੇ ਇਹਨਾਂ ਨੂੰ ਛੇਕਿਆ ਜਾਵੇ, ਕਿਉਂਕਿ ਸਾਡੀ ਨਿੱਕੀ ਨਿੱਕੀ ਗੱਲ ਹੁੰਦੀ ਹੈ ਤੇ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਛੇਕ ਦਿੱਤਾ ਜਾਂਦਾ। ਇਹਨਾਂ ਨੇ ਦਰਬਾਰ ਦੇ ਉੱਤੇ ਹਮਲਾ ਕੀਤਾ। ਸਾਨੂੰ ਜਿੱਥੋਂ ਤੱਕ ਸਾਨੂੰ ਪਤਾ ਲੱਗਾ ਕਿ ਜੋੜੇ ਲੈ ਕੇ ਦਰਸ਼ਨੀ ਡਿਊਟੀ ਦੇ ਉੱਪਰ ਚੜ੍ਹੇ ਨੇ ਤੇ ਹਜ਼ੂਰ ਦੇ ਪ੍ਰਕਾਸ਼ ਦੇ ਸਾਹਮਣੇ ਜੋੜੇ ਲੈ ਕੇ ਉੱਪਰ ਚੜ੍ਹ ਜਾਣਾ, ਤੇ ਨਸ਼ਾ ਵੀ ਕਰਦੇ ਨੇ। ਸਾਨੂੰ ਜਿੱਥੋਂ ਤੱਕ ਪਤਾ ਲੱਗਾ ਕਿ ਇਹਨਾਂ ਦੀਆਂ ਚਾਵਾਂ ਦੇ ਵਿੱਚ ਵੀ ਪੋਸਤ ਘੋਲ ਘੋਲ ਕੇ ਪਿਆ ਜਾਂਦਾ।
ਨਸ਼ੇੜੀ ਤੇ ਜੁੱਤੀਆਂ ਲੈ ਕੇ ਚੜ੍ਹੇ ਨੇ। ਬੀਬੀ ਜੀ ਤੋਂ ਵਿਚਾਰ ਲੈਂਦੇ ਆ। ਬੀਬੀ ਜੀ, ਕਿਤੇ ਇਹ ਨਹੀਂ ਲੱਗਦਾ ਕਿ ਇਹ ਲੋਕ ਸਭਾ ਚੋਣਾਂ ਨੂੰ ਮੁੱਖ ਰੱਖ ਕੇ ਕੀਤਾ ਗਿਆ ਹਮਲਾ ਹੈ?
ਬਿਲਕੁਲ ਬਿਲਕੁਲ ਬਿਲਕੁਲ, ਇਹੋ ਹੀ ਇਹਨਾਂ ਦੀ ਵੋਟਾਂ ਦਾ ਹੀ ਸਾਰਾ। ਇਹ ਜਿੰਨੀਆਂ ਘੜੀਆਂ ਕਢਾਈਆਂ ਇਹਨਾਂ ਦੀਆਂ ਗੱਲਾਂ ਜੇ ਵੋਟਾਂ ਦਾ ਕਰਕੇ ਇਹਨਾਂ ਵੇਖੋ ਕੀ ਕੁਛ ਨਹੀਂ ਹੋਣ ਡਿਆ ਇੱਥੇ। ਇਹਨਾਂ ਨੇ ਆ ਵੇਖ ਲਓ, ਪੁਰਾਤਨ ਸਮੇਂ ਦੀਆਂ ਆਪਣੀਆਂ ਦਰਸ਼ਨ ਡਿਉੜੀਆਂ ਨੇ, ਇਹਨਾਂ ਨੂੰ ਇਹ ਢਾਹ ਕੇ ਤੇ ਕੀ ਵਿਖਾਉਣ ਡਿਆ ਸਾਨੂੰ ਸਿੱਖ ਸੰਗਤ ਨੂੰ ਵੀ, ਤੁਹਾਡੇ ਗੁਰਦੁਆਰਿਆਂ ਨੂੰ ਵੀ। ਇਹ ਜਿਸ ਤਰ੍ਹਾਂ ਹਰਮੰਦਰ ਸਾਹਿਬ ਦੇ ਵਿੱਚ ਕਾਂਗਰਸ ਸਰਕਾਰ ਨੇ ਗੋਲੇ ਬੰਬਾਂ ਦੇ ਨਾਲ ਢਾਏ ਤੇ ਇਹ ਉੱਠ ਕੇ ਬਾਬੇ ਕਾਰ ਸੇਵਾ ਵਾਲੇ ਬਣ ਜਾਂਦੇ ਆ। ਕਾਰ ਸੇਵਾ ਇਹਨਾਂ ਦੀ ਕਾਹਦੀ ਜੇ? ਇਹ ਸਾਡੇ ਗੁਰਦੁਆਰਿਆਂ ਨੂੰ ਢਾਉਣ ਦੀ ਕਾਰ ਸੇਵਾ ਇਹਨਾਂ ਦੀ ਆ ਕਿ ਬਣਾਉਣ ਦੀ ਕਾਰ ਸੇਵਾ ਇਹਨਾਂ ਦੀ ਆ? ਠੀਕ ਨਹੀਂ? ਇਹਨਾਂ ਨੂੰ ਹਰ ਚੀਜ਼ ਦੀ, ਹਰ ਸੰਗਤ ਦੇ ਵਿੱਚ ਇਹਨਾਂ ਨੂੰ ਸਰਕਾਰ ਦੇ ਨਾਲ ਹਰ ਇੱਕ ਚੀਜ਼ ਦੀ ਮਨਜ਼ੂਰੀ ਲੈ ਕੇ ਇੱਕ ਇੱਕ ਚੀਜ਼ ਦੀ ਫੇਰ ਪਤਾ ਇਹਨੂੰ ਜਿਸ ਤਰ੍ਹਾਂ ਉਹਨਾਂ ਬਾਬਿਆਂ ਨੇ ਕਿਹਾ ਨਾ, ਫੇਰ ਇਹ ਕੰਮ ਕਰਨਾ ਚਾਹੀਦਾ। ਤੇ ਕੋਈ ਇਹਨਾਂ ਨੇ ਮਨਜ਼ੂਰੀ ਨਹੀਂ, ਰਾਤ ਨੂੰ 200 ਬੰਦਾ, 250 ਬੰਦਾ ਸਣੇ ਜੋੜਿਆ, ਲਾਲਾ ਲਾਲਾ ਕਰ ਦਿੱਤੀ ਤੇ ਜਿਹੜੇ ਗਾੜੀ ਖੜੇ ਹੋਏ ਸਾਡੇ ਵਰਗੇ, ਉਹਨਾਂ ਨੂੰ ਜੁੱਤੀਆਂ ਫੇਰਤੀਆਂ, ਡਾਂਗਾਂ ਫੇਰ ਦਿੱਤੀਆਂ।
ਇਹ ਜਿਹੜਾ ਦੁਖਾਂਤ ਵਾਪਰਿਆ ਜੀ, ਆਪਾਂ ਗਾਲਾਂ ਕੱਢਦੇ ਹਾਂ, ਆਪਾਂ ਮੰਦਾ ਬੋਲਦੇ ਹਾਂ ਅਬਦਾਲੀ ਵਰਗਿਆਂ ਨੂੰ। ਅਸੀਂ ਕਹਿੰਦੇ ਹਾਂ ਇੰਦਰਾ ਗਾਂਧੀ ਨੇ ਅਟੈਕ ਕੀਤਾ ਸੀ। ਮੈਨੂੰ ਲੱਗਦਾ ਵੀ ਅੱਜ ਅਬਦਾਲੀ ਦਾ ਦੂਜਾ ਰੂਪ ਲੈ ਕੇ ਇਹ ਅਖੌਤੀ ਕਾਰ ਸੇਵਕ ਆਏ ਨੇ। ਅਸੀਂ ਇਹਨਾਂ ਨੂੰ ਕਾਰ ਸੇਵਕ ਨਹੀਂ ਕਹਿ ਸਕਦੇ, ਕਿਉਂਕਿ ਕਾਰ ਸੇਵਾ ਦਾ ਰੁਤਬਾ ਬੜਾ ਵੱਡਾ, ਕਾਰ ਸੇਵਾ ਦਾ ਜਿਹੜਾ ਫਲਸਫਾ ਬਹੁਤ ਤਗੜਾ। ਬਾਬਾ ਖੜਕ ਸਿੰਘ ਦੀਆਂ ਗੱਲਾਂ ਕਰਦੇ ਹਾਂ ਅਸੀਂ, ਸਾਡੇ ਉਹਨਾਂ ਮਹੰਤਾਂ ਦੀਆਂ, ਸੰਤਾਂ ਦੀਆਂ, ਮਹਾਂਪੁਰਸ਼ਾਂ ਨੂੰ ਯਾਦ ਕਰਦੇ ਹਾਂ। ਪਰ ਇਹ ਸੰਗਤ ਕੋਲੋਂ ਪੈਸਾ ਲੈਂਦੇ ਨੇ ਜੀ, ਸੰਗਤ ਉਗਰਾਹੀ ਦਿੰਦੀ ਆ, ਉਸ ਸੰਗਤ ਦੇ ਪੈਸੇ ਦੇ ਨਾਲ ਹਥੌੜੇ ਖਰੀਦਦੇ ਨੇ ਤੇ ਫਿਰ ਸੰਗਤ ਦੀਆਂ ਭਾਵਨਾਵਾਂ ਤੇ ਹਥੌੜੇ ਚਲਾਉਂਦੇ ਨੇ। ਸੋ ਸਾਡੀਆਂ ਇਹ 225 ਸਾਲ ਪੁਰਾਣੀ ਸਾਡੀ ਇਮਾਰਤ, ਇਹ ਹੀ ਨਹੀਂ ਹੋਰ ਵੀ ਪਿੱਛੇ ਆਪਾਂ ਚੱਲ ਜਾਈਏ, ਠੰਡੇ ਬੁਰਜ ਦੀ ਗੱਲ ਕਰ ਲਈਏ, ਗੜ੍ਹੀ ਦੀ ਗੱਲ ਕਰ ਲਈਏ, ਅਨੰਦਪੁਰ ਸਾਹਿਬ ਕਿਲ੍ਹੇ ਦੀ ਗੱਲ ਕਰ ਲਈਏ, ਸੰਗਮਰਮਰ ਦੇ ਨਾਂ ਦੇ ਉੱਤੇ ਇਹ ਆਪਣਾ ਪੈਸਾ ਇਕੱਠਾ ਕਰਨ ਦੇ ਵਾਸਤੇ, ਫੋਕੀ ਚੌਧਰ ਦੇ ਵਾਸਤੇ, ਚੰਦ ਛਿੱਲੜਾਂ ਵਾਸਤੇ ਇਤਿਹਾਸ ਨੂੰ ਮਲੀਆਮੇਟ ਕਰ ਰਹੇ ਨੇ। ਹੁਣ ਲੋੜ ਸਾਨੂੰ ਸੰਗਤ ਨੂੰ ਜਾਗਣ ਦੀ ਹੈ ਜੀ। ਅਸੀਂ ਇਹ ਨਾ ਦੇਖੀਏ ਵੀ ਕੋਈ ਜਥੇਬੰਦੀ, ਕੋਈ ਸੰਪਰਦਾ ਉੱਠੇ, ਕੋਈ ਬਾਬਾ ਉੱਠੇ, ਕੋਈ ਆਗੂ ਉੱਠੇ, ਸੰਗਤ ਜਾਗੇ। ਉਹ ਸੰਗਤ ਜਾਗੇ ਜਿਹੜੀ ਬੋਰੀਆਂ ਭਰ ਭਰ ਕੇ ਇਹਨਾਂ ਨੂੰ ਕਣਕਾਂ ਦੀਆਂ ਦਿੰਦੀ ਆ ਤੇ ਇਹ ਉਹ ਕਣਕਾਂ ਖਰੀਦ ਵੇਚ ਕੇ ਆਪਣੀਆਂ ਐਸ਼ੋ ਆਰਾਮ ਦੀਆਂ ਜ਼ਿੰਦਗੀਆਂ ਜੀ ਰਹੇ ਨੇ। ਹਾਲਾਤ ਤੁਹਾਡੇ ਸਾਰਿਆਂ ਦੇ ਸਾਹਮਣੇ ਨੇ, ਇਹਨਾਂ ਦੇ ਜੀਵਨ ਕਿੱਦਾਂ ਦੇ ਨੇ, ਕੀ ਕੁਝ ਹੁੰਦਾ। ਕਿਤੇ ਹਸਪਤਾਲ ਬਣਦੇ ਨੇ, ਸੰਗਤ ਟੋਕਰੀ ਵਾਹ ਕੇ ਹਸਪਤਾਲ ਬਣਾਉਂਦੀ ਆ, ਉੱਥੇ ਜਦੋਂ ਇਲਾਜ ਕਰਾਉਣ ਦਾ ਗੱਲ ਆਉਂਦੀ ਆ ਤੇ ਸੰਗਤ ਕੋਲੋਂ ਪੈਸੇ ਲੈ ਜਾਂਦੇ ਨੇ, ਜਦ ਕਿ ਸਾਰਾ ਕੁਝ ਸੰਗਤ ਦੇ ਪੈਸੇ ਨਾਲ ਬਣਿਆ। ਸੋ ਹੁਣ ਸੰਗਤ ਨੂੰ ਜਾਗਣ ਦੀ ਲੋੜ ਆ। ਇਸ ਕਰਕੇ
ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਦਾ ਇਹ ਕਹਿਣਾ ਹੈ ਕਿ ਇਹ ਸਾਰਾ ਕੁਝ ਸਾਡੀ ਜਾਣਕਾਰੀ ਤੋਂ ਬਾਹਰ ਹੋਇਆ। ਕੀ ਤੁਸੀਂ ਮੰਨਦੇ ਹੋ ਕਿ ਇਹ ਬਿਨਾਂ ਜਾਣਕਾਰੀ ਤੋਂ ਹੋ ਸਕਦਾ ਹੈ?
ਉਹ ਨਹੀਂ ਜੀ, ਇਹ ਤੇ ਬੱਚਿਆਂ ਵਾਲੀਆਂ ਗੱਲਾਂ ਨੇ ਜੀ। ਜਿਵੇਂ ਬਚਪਨ ਵਾਲੀ ਬੱਚਾ ਕਹਿ ਦਿੰਦਾ ਕਿ ਮੈਨੂੰ ਪਤਾ ਨਹੀਂ ਲੱਗਾ, ਇਹ ਨਹੀਂ ਗੱਲਾਂ। ਇੱਕ ਜ਼ਿੰਮੇਵਾਰ ਪਰਸਨ ਹੋ ਤੁਸੀਂ, ਐਡੀ ਵੱਡੀ ਸੰਸਥਾ ਦੇ ਪ੍ਰਧਾਨ ਹੋ, ਐਂ ਥੋੜੀ ਹੋ ਸਕਦਾ ਵੀ ਤੁਹਾਡੀ ਜਾਣਕਾਰੀ ਤੋਂ ਬਿਨਾਂ ਐਡੀ ਵੱਡੀ ਗੱਲ ਹੋ ਜੇ। ਕੱਲ ਨੂੰ ਕੋਈ ਗੁਰੂ ਘਰ ਦੇ ਅੰਦਰ ਆ ਕੇ ਕੋਈ ਵੱਡੀ ਗੱਲ ਕਰ ਦਊ।
ਕੀ ਤੁਹਾਨੂੰ ਲੱਗਦਾ ਹੈ ਕਿ ਸਿੱਖ ਸੰਗਤ ਦਾ ਰੋਹ ਦਾ ਉਹਨਾਂ ਨੂੰ ਪੂਰਾ ਵੀ ਅੰਦਾਜ਼ਾ ਨਹੀਂ ਸੀ? ਉਹਨਾਂ ਨੇ ਬਿਲਕੁਲ ਇਹਨੂੰ ਨਜ਼ਰਅੰਦਾਜ਼ ਕੀਤਾ ਵੀ ਸਿੱਖ ਸੰਗਤ ਵਿੱਚ ਰੋਹ ਵੀ ਜਾਗੇਗਾ?
ਬਿਲਕੁਲ ਇਗਨੋਰ ਕਰਤਾ ਜੀ। ਇਸ ਵੇਲੇ ਇਸ ਨਾਲ ਅੰਨੇ ਹੋਏ ਪਏ ਨੇ ਮੈਨੂੰ ਲੱਗਦਾ ਇੱਕ ਤੇ ਚੌਧਰ ਦੇ ਵਿੱਚ
ਕਿਤੇ ਕਿਤੇ ਜ਼ਿਆਦਾ ਵੱਧ ਰਹੀਆਂ ਜਥੇਬੰਦੀਆਂ ਜਾਂ ਸਿੱਖਾਂ ਦੇ ਵਿੱਚ ਵੱਧ ਰਹੇ ਵਖਰੇਵੇਂ ਜਾਂ ਉਹ ਇਕੱਠੇ ਹੋ ਕੇ ਇੱਕ ਥਾਂ ਨਹੀਂ ਬੈਠਣ ਦਾ ਉਹਨਾਂ ਦੀ ਜਿਹੜੀ ਮੱਤ ਕਿਤੇ।
ਬਿਲਕੁਲ ਭਾਈ ਸਾਹਿਬ, ਇਹ ਕਾਰਨ ਸਪਸ਼ਟ ਆ, ਇਹੀ ਵਜ੍ਹਾ ਵੀ ਅਸੀਂ ਇਕੱਠੇ ਨਹੀਂ, ਇਸ ਕਰਕੇ ਕੁੱਟ ਖਾ ਰਹੇ ਹਾਂ। ਬੇਸ਼ੱਕ ਉਹ ਹਰਿਆਣੇ ਵਾਲਾ ਕੇਸ ਲੈ ਲਓ, ਬੇਸ਼ੱਕ ਇਹ ਕੇਸ ਲੈ ਲਓ, ਜਾਂ ਤੁਸੀਂ ਹੋਰ ਕੇਸ ਚੱਕ ਲਓ, ਕੁੱਟ ਤਾਂ ਪੈ ਰਹੀ ਆ ਵੀ ਸਾਡੀ ਜਿਹੜੀ ਸਾਡੀ ਕੌਮ ਆ ਨਾ, ਅਸੀਂ ਵੰਡ ਗਏ ਹਾਂ ਜੀ। ਜਥੇਬੰਦੀਆਂ ਸੰਪਰਦਾਵਾਂ ਦੇ ਵਿੱਚ ਆਪਣੀਆਂ ਆਪਣੀਆਂ ਚੌਧਰਾਂ ਤੇ ਜਿਹੜੀ ਸਾਡੀ ਹਉਮੈ ਆ ਉਹਨੂੰ ਪੱਠੇ ਪਾਉਣ ਦੇ ਵਿੱਚ ਅਸੀਂ ਜਿਹੜੇ ਆ ਉਹ ਵਧੇ ਹੋਏ। ਸਾਨੂੰ ਸੇਵਾ ਨਾਲ, ਸਾਨੂੰ ਕੌਮ ਨਾਲ ਮਤਲਬ ਨਹੀਂ ਰਹਿ ਗਿਆ।
ਸਿੱਖ ਸੰਗਤ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੰਗਤ ਨੂੰ ਇਹੀ ਬੇਨਤੀ ਆ ਭਾਈ ਵੀ ਹੁਣ ਜਾਗਣ ਦੀ ਲੋੜ ਆ। ਇਹ ਹਮਲੇ ਬਹੁਤ ਵੱਡੇ ਹੋ ਰਹੇ ਨੇ ਤੇ ਇਹ ਅੱਗੇ ਵੀ ਹੋਣੇ ਨੇ, ਪਿੱਛੇ ਹੋਏ ਨੇ, ਹੋਣੇ ਨੇ। ਤੇ ਜੇ ਤੁਸੀਂ ਜਾਗੇ ਨਹੀਂ, ਜੇ ਜ਼ਮੀਰਾਂ ਮਾਰ ਕੇ ਤੁਸੀਂ ਇਸੇ ਤਰ੍ਹਾਂ ਸੁੱਤੇ ਰਹੇ ਤੇ ਫਿਰ ਤੁਸੀਂ ਜਵਾਬਦੇਹ ਹੋਵੋਗੇ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਦੇ। ਹੁਣ ਇਹ ਜਿੰਨੇ ਕੁ ਇੱਥੇ ਬੈਠੇ ਨੇ ਨਾ, ਤੁਸੀਂ ਆਏ ਹੋ, ਚੈਨਲ ਵਾਲੇ ਵੀਰ ਆਏ ਹੋ ਜਾਂ ਹੋਰ ਸੰਗਤ ਆਈ ਹੈ, ਤੁਹਾਡੀ ਜ਼ਮੀਰਾਂ ਜਾਗਦੀਆਂ ਨੇ ਤੇ ਤੁਸੀਂ ਬੈਠੇ ਹੋ, ਪਰ ਇਤਿਹਾਸ ਦੇ ਵਿੱਚ ਤੁਸੀਂ ਕਾਲੇ ਅੱਖਰਾਂ 'ਚ ਨਹੀਂ ਲਿਖੇ ਜਾਓਗੇ। ਤੇ ਉਹ ਲੋਕ ਜਿਹੜੇ ਅੱਜ ਬੋਲ ਨਹੀਂ ਰਹੇ, ਜਿਹੜੇ ਲੋਕ ਜ਼ਮੀਰਾਂ ਮਾਰ ਕੇ ਤੇ ਬੇਸ਼ਰਮ ਹੋ ਗਏ ਨੇ ਨਾ, ਉਹ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ 'ਚ ਨਾਲ ਲਿਖੇ ਜਾਣਗੇ ਵੀ ਇਹ ਲੋਕ ਬੋਲੇ ਨਹੀਂ ਜਦੋਂ ਘਰ ਨੂੰ ਅੱਗ ਲੱਗੀ ਸੀ।
ਇਹ ਬੜਾ ਦੁਖਦਾਈ ਆ ਤੇ ਜਿਹੜਾ ਸਿੱਖ ਰਾਜ 1799 ਤੋਂ 1849 ਤੱਕ ਦਾ ਸਾਡਾ ਪਰਚਮ ਝੁੱਲਿਆ, ਇੱਕ ਮਹਾ punjab ਕਹਿਣਾ ਹੋਵੇ ਤਾਂ ਉਸ ਖਿੱਤੇ ਤੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਸਿੱਖਾਂ ਦਾ ਰਾਜ, ਕਿਉਂਕਿ ਉਦੋਂ ਪੂਰੀ ਦੀ ਪੂਰੀ ਕੌਮ ਨੇ ਰਾਜ ਕੀਤਾ। ਉਸ ਨਾਲ ਸੰਬੰਧਿਤ ਇਹ ਨਿਸ਼ਾਨੀ ਸੀ। ਉਤਲਾ ਪਾਸਾ ਚਾਹੇ ਉਤੋਂ ਢਾਹ ਦਿੱਤਾ ਗਿਆ, ਪਰ ਅਜੇ ਵੀ ਸਿੱਖ ਵੇਲੇ ਨਾਲ ਜਾਗੇ। ਮੈਂ ਸਭ ਤੋਂ ਪਹਿਲਾਂ ਤੇ ਉਹਨਾਂ ਸਿੱਖਾਂ ਦਾ ਧੰਨਵਾਦ ਕਰਦਾ ਜਿਹੜੇ ਇਹਨਾਂ ਇੱਟਾਂ ਰੋੜਿਆਂ ਦੇ ਅਗਲੇ ਬੰਨੇ ਆਣ ਖਲੋਤੇ, ਉਹਨੇ ਹਿੱਕਾਂ ਡਾਹ ਦਿੱਤੀਆਂ। ਇੱਕ ਜਿਹੜੀਆਂ ਸ਼ਾਰਟ ਵੀਡੀਓਜ਼ ਆਪਾਂ ਸੋਸ਼ਲ ਮਾਧਿਅਮ ਤੇ ਵੇਖੀਆਂ ਤਾਂ ਉਹਦੇ 'ਚ ਬੜੀ ਰੁਦਨ ਵਾਲੀ ਆਵਾਜ਼ ਸੀ ਜਦੋਂ ਉੱਤੋਂ ਮਲਬਾ ਡਿੱਗਦਾ ਸੀ ਤੇ ਸਿੱਖ ਹਾਏ ਬੋਲਦੇ ਸਨ। ਤੇ ਇਸ ਤੋਂ ਵਧੇਰੇ ਹੋਰ ਅਫਸੋਸਨਾਕ ਅੱਜ ਦੇ ਸਮੇਂ 'ਚ ਕੀ ਹੋ ਸਕਦਾ ਜੀ?
ਸਵਾਲ ਸਿਰਫ ਮੇਰਾ ਇੰਨਾ ਹੀ ਹੈ ਕਿ ਸਿੱਖ ਸੰਗਤਾਂ ਦੇ ਵਿੱਚ ਵੱਧ ਰਹੀਆਂ ਜਥੇਬੰਦੀਆਂ ਜਾਂ ਉਹਨਾਂ ਦੇ ਬਹੁਤ ਜ਼ਿਆਦਾ ਵਖਰੇਵਿਆਂ ਦੇ ਵਿੱਚ ਆਉਣ ਕਾਰਨ ਹੀ ਇਹ ਸਾਰਾ ਕੁਝ ਹੋਇਆ?
ਨਹੀਂ, ਇਸ ਤਰ੍ਹਾਂ ਦਾ ਕੋਈ ਗੱਲ ਨਹੀਂ ਗੀ। ਅੱਜ ਜਿਹੜੀ ਇੱਥੇ ਸੰਗਤਾਂ ਆਈਆਂ, ਮੈਂ ਇਕੱਲੇ ਇਕੱਲੇ ਬੰਦੇ ਨੂੰ, ਪ੍ਰੋਮੀਨੈਂਟ ਬੰਦਿਆਂ ਨੂੰ ਜਾਣਦਾ ਵਾਂ। ਵਿਚਾਰਧਾਰਕ ਵਖਰੇਵੇਂ ਮੇਰੇ ਵੀ ਬੜਿਆਂ ਨਾਲ ਆ, ਉਹਨਾਂ ਦੇ ਵੀ ਹੋਰਾਂ ਨਾਲ ਹੋਣਗੇ, ਪਰ ਇੱਥੇ ਅਸੀਂ ਇੱਕ ਆ। ਮਤਲਬ ਅਸੀਂ ਇਹ ਕਹਿ ਕੇ ਕੌਮੀ ਦੁਸ਼ਮਣ ਨੂੰ ਇਹ ਮੈਸੇਜ ਨਹੀਂ ਦੇਣਾ ਚਾਹੁੰਦੇ ਕਿ ਅਸੀਂ ਸਾਡੇ ਵਖਰੇਵੇਂ ਤਾਂ ਹੋਇਆ। ਗੱਲ ਇਹ ਹੈਗੀ ਆ, ਵੇਸਲਾਪੁਣਾ ਇਹ ਆ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਅੱਜ ਆ ਬਾਦਲ ਦੇ ਹੱਥ 'ਚ।
ਬਾਦਲ ਨੇ ਜੇਬ 'ਚ ਪਾਈ ਹੋਈ ਆ, ਜੇਬ 'ਚੋਂ ਕੱਢਦਾ ਤੇ ਲੌਂਗੋਵਾਲ ਨਿਕਲ ਆਉਂਦਾ, ਕਦੇ ਮੱਕੜ ਤੇ ਉਤੋਂ ਪਹਿਲਾਂ ਬਡੂੰਗਰ। ਇਹ ਵੱਖ-ਵੱਖ ਸਮੇਂ 'ਚ ਇਦਾਂ ਚੱਲਦਾ ਰਿਹਾ। ਜੇ ਟੌਹੜਾ ਮਾੜਾ ਮੋਟਾ ਉੱਠਦਾ ਸੀ ਤੇ ਉਹਨੂੰ ਇਹ ਨੱਪ ਲੈਂਦਾ ਰਿਹਾ। ਹੁਣ ਗੱਲ ਕੀ ਆ, ਆਪਾਂ ਇਹ ਕਹੀ ਜਾਈਏ ਕਿ ਬਾਦਲ ਮਾੜਾ ਤੇ ਬਾਦਲ ਨੂੰ ਪਾਸੇ ਕਰੋ, ਉਹਦੇ ਬਰਾਬਰ ਦੀ ਲੀਡਰਸ਼ਿਪ ਨਹੀਂ ਉੱਠ ਰਹੀ। ਇਹੀ ਸਭ ਤੋਂ ਵੱਡਾ ਦੁੱਖ ਦਾ ਪਹਿਲੂ ਆ ਸਾਡੇ ਲਈ ਕਿ ਜਿਹੜੀਆਂ ਜਥੇਬੰਦੀਆਂ ਸਾਡੀਆਂ ਇਹ ਦਾਅਵਾ ਤਾਂ ਕਰਦੀਆਂ ਕਿ ਬਾਦਲ ਨੂੰ, ਉਹਨਾਂ 'ਚ ਮੈਂ ਵੀ ਸ਼ਾਮਲ ਆ, ਕਿ ਉਹਨਾਂ ਨੂੰ ਪਾਸੇ ਕਰਨਾ ਚਾਹੀਦਾ, ਪਰ ਜੇ ਉਹਦਾ ਬਦਲ ਪੈਦਾ ਨਹੀਂ ਹੋ ਰਿਹਾ ਤਾਂ ਫਿਰ ਘਾਟ ਤਾਂ ਉੱਥੇ ਆ।
ਕਿਤੇ ਨਾ ਕਿਤੇ ਬਦਲ ਨਾ ਪੈਦਾ ਹੋਣ ਦਾ ਕਾਰਨ ਇਕਜੁੱਟਤਾ ਇੱਕ ਇੱਕ।
ਇਹ ਬਿਲਕੁਲ ਇਹ ਗੱਲ ਤੁਹਾਡੀ ਸਹੀ ਆ ਕਿ ਇਕਜੁੱਟਤਾ ਨਾ ਹੋਣੀ, ਫਿਰ ਜਿਹੜਾ ਸਾਡਾ ਹਉਮੈ ਦਾ ਪੱਖ ਬੜਾ ਭਾਰੀ ਹੋਣਾ ਕਿ ਮੈਂ ਹੀ ਸਭ ਤੋਂ ਸਹੀ ਆ, ਮੈਂ ਸੁਪਰੀਮ ਆ, ਤੇ ਹਉਮੈ ਨੂੰ ਮਾਰ ਕੇ ਤੇ ਜਿਹੜਾ ਸਾਹਮਣੇ ਸਿੱਖ ਖੜਾ ਉਹਨੂੰ ਆਪਣਾ ਭਰਾ ਮੰਨ ਕੇ ਜਦੋਂ ਅਸੀਂ ਤੁਰਾਂਗੇ ਤਾਂ ਫਿਰ ਜਿੱਤ ਜਿਹੜੀ ਆ ਤੁਹਾਨੂੰ ਉਡੀਕ ਰਹੀ ਹੋਊਗੀ।